ਵੀ DPC ਪਾਈ ਇੱਥੋਂ ਨਾ, ਨੀਂਹ ਕਰਕੇ।
ਹਾਂ, DPC ਪਾਈ ਹੈ। 2250 ਚ ਬੀਮ ਪਾਇਆ ਤੇ ਇਹਦੇ ਚ 50 ਗੱਟੇ ਸੀਮਿੰਟ ਦੇ ਲੱਗੇ। ਆਪਣੇ ਸਾਦੁਲ ਸ਼ਹਿਰ ਤੋਂ ਇੰਜੀਨੀਅਰ ਹੈਗਾ ਵਿਜੇ ਸਾਰਥੀ। ਨਿਉ ਅਸੀਂ ਇਹਦੀ 7.25 ਫੁੱਟ ਭਰੀ ਹੈ ਜੀ। ਇਸ ਨੂੰ ਆਪਣੇ ਆਹ ਜਿਹੜਾ ਕੱਚਾ ਫਰਸ਼ ਹੁੰਦਾ ਉਸ ਤੋਂ 3 ਇੰਚ ਉੱਪਰ ਹੋਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਸੀਂ ਆਪਣੇ ਚੈਨਲ ਤੇ ਵੇਖਦੇ ਹੀ ਹੋ, ਆਪਾਂ ਸੋਹਣੇ ਸੋਹਣੇ ਘਰਾਂ ਦੀ ਵੀਡੀਓ ਵਿਖਾਉਂਦੇ ਆ। ਅੱਜ ਤੁਹਾਡੇ ਵਾਸਤੇ ਬਹੁਤ ਹੀ ਨਵੇਂ ਡਿਜ਼ਾਈਨ ਦੀ ਬਹੁਤ ਹੀ ਖੁੱਲੀ ਥਾਂ ਤੋਂ ਬਣੀ ਹੋਈ ਕੋਠੀ ਲੈ ਕੇ ਆਏ ਆ। ਆਓ ਤੁਹਾਨੂੰ ਵਿਖਾਉਂਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਤੇ ਆਪਾਂ ਕਿਹੜੀ ਜਗ੍ਹਾ ਤੇ ਖੜੇ ਆ?
ਮੇਰਾ ਨਾਮ ਰਘੁਵੀਰ ਸਿੰਘ ਉਰਫ ਰਾਜੂ ਹੈ ਜੀ।
ਠੀਕ ਹੈ ਜੀ।
ਆਪਾਂ ਨਕੇਰੇ ਖੜੇ ਹਾਂ ਪਿੰਡ ਜੀ।
ਨਕੇਰੇ ਪਿੰਡ ਸੰਗਰੀਆ ਕੋਲੇ।
ਹਾਂ, ਸੰਗਰੀ ਕੋਲੇ।
ਠੀਕ ਹੈ ਬਾਈ। ਬਾਈ ਜੀ, ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਜੀ ਕੋਠੀ ਦਾ ਕੰਮ ਕਰਦੇ ਨੂੰ?
ਆਪਾਂ ਨੂੰ 24 ਸਾਲ ਹੋ ਗਏ ਜੀ।
24 ਸਾਲ ਹੋ ਗਏ ਜੀ।
ਹਾਂਜੀ।
ਮਾੜਾ ਦੱਸੋ ਵੀ ਆਹ ਜਿਹੜੀ ਕੋਠੀ ਤੁਸੀਂ ਬਣਾ ਰਹੇ ਹੋ, ਆ ਪਹਿਲਾਂ ਤਾਂ ਕਿੰਨਾ ਏਰੀਆ ਜੀ ਸਾਰਾ ਆਹ ਵਾਲਾ?
ਹਾਂ, ਇਹ ਸਾਰਾ ਪਲਾਟ ਹੈਗਾ 110 ਬਾਈ 135 ਫੁੱਟ ਜੀ।
ਠੀਕ ਹੈ ਜੀ।
ਹਾਂ,
ਤੇ ਜਿਹੜਾ ਛੱਜਾ ਏਰੀਆ ਹੈਗਾ ਉਹ ਕਿੰਨਾ ਜੀ?
ਇਹ ਛੱਜਾ ਹੈਗਾ ਜੀ 3500 ਫੁੱਟ ਜੀ।
3500 ਫੁੱਟ ਥੱਲੇ ਹੈਗਾ ਤੇ ਸਾਰਾ ਟੋਟਲ 35 ਫੁੱਟ ਹੈਗਾ ਜੀ।
ਹਾਂ, ਨਹੀਂ ਸਾਰਾ ਉੱਪਰ ਹੇਠ 3500 ਫੁੱਟ ਹੈ। ਹਾਂਜੀ।
ਠੀਕ ਹੈ ਜੀ। ਤੇ ਬਈ ਆਹ ਜਿਹੜਾ ਡਿਜ਼ਾਈਨ ਹੈਗਾ ਕੋਠੀ ਦਾ ਵੀ ਮੈਂ ਵੇਖੀ ਨਾ, ਬਹੁਤ ਸੋਹਣਾ ਬਣਾਇਆ।
ਹਾਂ
ਕਿਹੜਾ ਡਿਜ਼ਾਈਨ ਕਹਿੰਦੇ ਇਹਨੂੰ?
ਹਾਂ, ਇਹ ਮਾਡਰਨ ਆਖ ਦਿੰਦੇ ਇਹਨੂੰ।
ਮਾਡਰਨ ਕਹਿੰਦੇ ਆ, ਮਾਡਰਨ ਵੀ ਕਹਿ ਦਿੰਦੇ ਆ ਵੀ ਕਲਾਸੀਕਲ ਵੀ ਕਹਿ ਦਿੰਦੇ ਆ ਇਹਨੂੰ।
ਹਾਂਜੀ। ਹਾਂ, ਕਲਾਸੀਕਲ। ਹਾਂ
ਠੀਕ ਹੈ ਬਾਈ। ਤੇ ਬਾਈ ਆਹ ਮੈਂ ਵੇਖ ਰਿਹਾ ਤੁਸੀਂ ਵੀ ਕੋਰਾ ਕੋਰਾ ਬਣਾਈ ਹੈ ਨਾ, ਬਹੁਤ ਸੋਹਣੀਆਂ ਬਣਾਈ ਹੋਈ ਹੈ। ਸਫਾਈ ਵੀ ਆਪਾਂ ਪਲਸਤਰ ਦੀ ਗੱਲ ਕਰੀਏ, ਲਪਾਈ ਦੇ ਵਿੱਚ ਬਹੁਤ ਸੋਹਣਾ ਕੰਮ ਕੀਤਾ ਹੋਇਆ।
ਹਾਂ
ਮਾੜਾ ਅੰਦਰੋਂ ਵਿਖਾਓ ਬਾਈ ਜੀ ਕੋਠੀ। ਬਾਈ ਨੀਆਂ ਤੋਂ ਸ਼ੁਰੂ ਕਰੀਏ ਜੇ ਆਪਾਂ, ਨਿਊ ਅਸੀਂ ਤੁਸੀਂ ਕਿੰਨੇ ਫੁੱਟ ਤੇ ਪਾਈ ਹੈ ਬਾਈ ਇਹਦੀ?
ਹਾਂਜੀ। ਨਿਉ ਅਸੀਂ ਇਹਦੀ 7.25 ਫੁੱਟ ਭਰੀ ਹੈ ਜੀ।
7 ਫੁੱਟ ਥੱਲੇ ਭਰੀ ਹੈ ਜੀ।
ਹਾਂਜੀ, 7.25 ਫੁੱਟ ਥੱਲੇ ਭਰੀ ਹੈ ਤੇ ਇਹ ਤੋਂ ਆਪਣੇ 5 ਫੁੱਟ ਤੇ ਅਸੀਂ ਬੀਮ ਲਾਇਆ ਜੀ।
ਠੀਕ ਹੈ, ਠੀਕ ਹੈ ਜੀ। 5 ਫੁੱਟ ਤੇ ਬੀਮ ਲਾਇਆ। ਬਾਈ ਫਾਇਦਾ ਤੇ ਨੁਕਸਾਨ ਕੀ ਹੁੰਦਾ ਜੇ ਕਈ ਬੰਦੇ ਬੀਮ ਪਾਉਂਦੇ ਆ, ਕਈ ਨਹੀਂ ਵੀ ਪਾਉਂਦੇ, ਮੈਂ ਸੁਣਿਆ ਵੀ ਨਿਊ ਭਰਨ 'ਚ ਵੀ ਉਹਦਾ ਫਾਇਦਾ ਤੇ ਨੁਕਸਾਨ ਕੀ ਹੁੰਦਾ ਜੀ?
ਹਾਂ ਹਾਂ, ਨੁਕਸਾਨ ਤਾਂ ਹੈ ਜੀ, ਵੇਖੋ ਬੀਮ ਦੀ ਮਜ਼ਬੂਤੀ ਹੈ ਜ਼ਿਆਦਾ।
ਠੀਕ ਹੈ ਜੀ,
ਹਾਂ, ਇੱਕ ਆਪਣੇ ਬੀਮ ਸਾਰੇ ਮਕਾਨ ਨੂੰ ਬੰਨ੍ਹ ਲੈਂਦਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂ ਹੈਂ
ਕਿੰਨਾ ਮਟੀਰੀਅਲ ਲੱਗ ਜਾਂਦਾ ਵੀ ਬੀਮ ਪਾਉਣ ਲੱਗਿਆ, ਸੀਮੈਂਟ ਦਾ ਤੇ ਇੱਟਾਂ ਦਾ ਕਿੰਨਾ ਕੁ ਕੀ ਪਾਇਆ ਜਾਂਦਾ ਜੀ ਇਸ ਏਰੀਆ ਹਿਸਾਬ ਨਾਲ ਵੀ 3500 ਸਕੁਅਰ ਫੁੱਟ ਦਾ ਗੱਲ ਕਰੀਏ ਆਪਾਂ?
ਆਪਣੇ ਹੁਣ ਅਸੀਂ ਇਹਦੇ ਚ ਬੀਮ ਪਾਇਆ 35, ਨਿਚਲਾ ਏਰੀਆ 2250 ਫੁੱਟ ਹੈ।
ਠੀਕ ਹੈ ਜੀ।
2250 ਚ ਬੀਮ ਪਾਇਆ ਤੇ ਇਹਦੇ ਚ 50 ਗੱਟੇ ਸੀਮਿੰਟ ਦੇ ਲੱਗੇ।
50 ਗੱਟੇ ਸੀਮੈਂਟ ਦੇ ਲੱਗ ਗਏ।
ਇਹ 9 ਇੰਚੀ ਉੱਚਾ ਤੇ 9 ਇੰਚੀ ਚੌੜਾਈ ਚ ਪਾਇਆ ਜੀ।
ਠੀਕ ਹੈ ਬਾਈ।
ਹਾਂਜੀ
ਇੱਕ ਬਾਈ ਸ਼ੋਰੇ ਸਲਾਬ ਦੀ ਆਪਣੇ ਇਲਾਕੇ 'ਚ ਬੜੀ ਦਿੱਕਤ ਹੈਗੀ ਹੈ ਨਾ, ਉਹਦਾ ਤੁਸੀਂ ਕੀ ਹੱਲ ਕਰਕੇ ਦਿੱਤਾ ਹੈ?
ਹਾਂਜੀ। ਉਸ ਤੋਂ ਅਸੀਂ ਆ DPC ਪਾਈ ਹੈ ਇਸ ਤੇ।
ਠੀਕ ਹੈ ਜੀ,
ਜਿਹੜੀ DPC ਹੁੰਦੀ ਹੈ ਇਸ ਨੂੰ ਕਈ ਦਾ ਨੀਚੇ ਪਾ ਦਿੰਦੇ ਆ ਜੀ।
ਠੀਕ ਹੈ ਜੀ।
ਇਸ ਨੂੰ ਹਾਂ, ਇਸ ਨੂੰ ਆਪਣੇ ਆਹ ਜਿਹੜਾ ਕੱਚਾ ਫਰਸ਼ ਹੁੰਦਾ ਉਸ ਤੋਂ 3 ਇੰਚ ਉੱਪਰ ਹੋਣੀ ਚਾਹੀਦੀ ਹੈ ਜੀ।
ਆਹ ਚੀਜ਼ ਨੂੰ। ਠੀਕ ਹੈ ਜੀ, ਠੀਕ ਹੈ ਜੀ,
ਇਸ ਦੇ ਨਾਲ ਕੀ ਹੈ, ਜਿਹੜਾ ਕੱਚਾ ਫਰਸ਼ ਹੈ, ਕੱਚੇ ਫਰਸ਼ ਦਾ ਇੱਟ ਦੇ ਨਾਲ ਜੁਆਇੰਟ ਨਹੀਂ ਹੁੰਦਾ ਗਾ।
ਠੀਕ ਹੈ ਜੀ,
ਜਦੋਂ ਜੁਆਇੰਟ ਹੋ ਜਾਂਦਾ ਕੱਚੇ ਫਰਸ਼ ਦਾ ਤੇ ਉਸ ਦਾ ਤੇ ਉਹ ਸਲਾਬ ਆਟੋਮੈਟਿਕ ਉੱਪਰ ਚੜ੍ਹ ਜਾਂਦੀ ਹੈ।
ਠੀਕ ਹੈ ਜੀ,
ਇਸ ਦੇ ਕਰਕੇ DPC 3 inch ਉੱਪਰ ਹੋਣੀ ਚਾਹੀਦੀ ਹੈ, ਸਲਾਬ ਨਹੀਂ ਚੜ੍ਹਦੀ ਇਸ ਨਾਲ।
ਠੀਕ ਹੈ ਬਾਈ। ਆਹ ਮੇਨ ਐਂਟਰਸ ਆ ਵੀ ਘਰ ਦੀ, ਮਾੜਾ ਜਿਹਾ ਅੰਦਰੋਂ ਵਿਖਾਓ ਘਰ।
ਹਾਂਜੀ ਹਾਂ, ਮੇਨ ਐਂਟਰੀ ਹੈ।
ਬੜਾ ਹੀ ਖੁੱਲੀ ਲੋਬੀ, ਬਹੁਤ ਖੁੱਲੀ ਬਣਾਈ ਹੈ ਨਾ ਬਈ ਘਰ 'ਚ। ਕਿੰਨੇ ਬੈੱਡਰੂਮ ਘਰ ਹੈ ਬਈ ਇਹ? ਕਿੰਨੇ ਬੈੱਡਰੂਮ ਹੈਗੇ ਇਸ ਘਰ ਦੇ ਵਿੱਚ?
ਇਹਦੇ ਤਿੰਨ ਤਿੰਨ ਹੈ ਜੀ ਕਮਰੇ।
ਤਿੰਨ ਬੈੱਡਰੂਮ ਥੱਲੇ ਬਣਾਏ ਆ ਨੀਚੇ ਵਾਲੇ ਫਲੋਰ ਤੇ।
ਹਾਂ। ਹਾਂ ਜੀ।
ਇਧਰੋਂ ਕਿਚਨ ਹੋ ਗਈ।
ਕਿਚਨ ਹੋ ਗਈ, ਸਟੋਰ ਹੋ ਗਿਆ ਜੀ।
ਠੀਕ ਹੈ ਜੀ। ਤੇ ਉੱਪਰ ਆ ਡਾਊਨ ਸੀਲਿੰਗ ਕਰਵਾਈ ਹੈ, ਕੱਲੀ ਪੀਓਪੀ ਕੀਤੀ ਹੋਈ ਆ?
ਸਿੱਧੀ ਸਿੱਧੀ ਮੈਸ ਪਲੱਸ ਪੀਓਪੀ ਕਰੀਏ।
ਸਿੱਧਾ ਪੀਓਪੀ ਕਰੀ ਹੈ। ਪੀਓਪੀ ਕਿਹੜੇ ਮਿਸਤਰੀ ਨੇ ਕਰੀ ਹੈ ਬਈ?
ਹਾਂਜੀ। ਇਹ ਹੈਗਾ ਜੀ ਬਾਲਾ ਮਿਸਤਰੀ ਹੈਗਾ ਇੱਥੋਂ ਦਾ, ਆਪਣੇ ਸ਼ਾਦੋ ਸ਼ਹਿਰ ਦਾ।
ਠੀਕ ਹੈ ਜੀ।
ਹਾਂਜੀ।
ਤੇ ਚਗਾਠਾਂ ਬਈ ਹਨਾ, ਚਗਾਠਾਂ ਤੁਸੀਂ ਕਿੱਥੋਂ ਲਿਆਂਦੀ ਆ ਵਾਲੀਆਂ?
ਇਹ ਅਸੀਂ ਸੰਗਰੀਏ ਤੋਂ ਲਈਆਂ ਜੀ।
ਠੀਕ ਹੈ ਬਈ। ਬਈ ਇੱਕ ਗੱਲ ਮੈਂ ਵੇਖੀ ਹੈ ਨਾ ਵੀ ਕਈ ਅੱਜ ਕੱਲ੍ਹ ਚਗਾਠਾਂ ਪੱਥਰ ਦੀ ਬਹੁਤ ਲਵਾਉਂਦੇ ਆ, ਤੇ ਪੱਥਰ ਦੀ ਜ਼ਿਆਦਾ ਕਾਮਯਾਬ ਹੁੰਦੀ ਕਿ ਵੀ ਆਹ ਵਾਲੀ ਜ਼ਿਆਦਾ ਕਾਮਯਾਬ ਹੈ?
ਹਾਂ। ਹਾਂਜੀ। ਕਾਮ ਤਾਂ ਅੱਡੋ ਅੱਡ ਚੁਆਇਸ ਹੈ ਜੀ ਆਪਦੀ।
ਠੀਕ ਹੈ ਜੀ। ਖਰਚੇ ਦਾ ਉਹ ਕਿੰਨਾ ਫਰਕ ਪੈ ਜਾਂਦਾ?
ਹਾਂ, ਖਰਚਾ ਤਾਂ ਪੱਥਰ ਦੀ ਚੁਗਾਠ ਮਹਿੰਗੀ ਪੈਂਦੀ ਹੈ।
ਇੱਕ ਗੱਲ ਹੈ, ਮੈਂ ਕਿਤੇ ਵੇਖੀ ਸੀ ਵੀ ਮੈਨੂੰ ਕਿਸੇ ਆਪਾਂ ਕੋਠੀ ਕੀਤੀ ਸੀ, ਉਹ ਬਾਈ ਦੱਸਦੇ ਸੀ ਵੀ ਉਹਨਾਂ ਨੇ ਪੱਥਰ ਦੀ ਚਗਾਠ ਲਵਾਈ, ਹੁਣ ਉਹ ਨੁੱਕਰ ਜਿਹੜੀ ਹੁੰਦੀ ਹੈ ਉਹ ਭੁਰ ਗਈ।
ਹਾਂ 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 ਹਾਂ,
ਹੁਣ ਉਹ ਜੇ ਟੁੱਟ ਗਈ ਮਾੜੀ ਜੀ, ਉਹ ਠੀਕ ਨਹੀਂ ਹੁੰਦੀ ਹੈ ਨਾ ਵੀ, ਉਹਦਾ ਕੋਈ ਇਲਾਜ ਨਹੀਂ ਉਹ।
ਠੀਕ ਨਹੀਂ ਹੋਈ। ਇੱਕ ਉਹ ਕਹਿੰਦੇ ਆ ਵੀ ਜੇ ਮਿਸਤਰੀ ਕਬਜ਼ੇ ਲਾਉਂਦੇ ਆ ਵਿੱਚ ਇਹਦੇ ਅੱਗੇ, ਤੇ ਜੇ ਆਪਣੇ ਗੱਟੀ ਢਿੱਲੀ ਰਹਿ ਗਈ ਹੋਰ ਤਾਂ ਉਹ ਪੱਲਾ ਲਮਕਣ ਲੱਗ ਜਾਂਦਾ ਉਹਦੇ ਉਸ ਨਾਲ।
ਠੀਕ ਹੈ ਜੀ। ਠੀਕ ਆ, ਮਤਲਬ ਓਵਰਆਲ ਬਸ ਇੱਕ ਸ਼ੋਅ ਪੀਸ ਹੀ ਹੈਗੀ ਆਪਾਂ ਕਹੀਏ ਨਾ ਵੀ ਬਾਹਲਾ ਕਾਮਯਾਬ ਹੈ ਨਹੀਂਗਾ।
ਹਾਂ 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 ਹਾਂ।
ਠੀਕ ਹੈ ਬਈ। ਆਹ ਰਸੋਈ ਬਣਾਈ ਹੈ ਬਈ?
ਆਹ ਕਿ ਹਾਂ, ਕਿਚਨ ਹੈ ਜੀ।
ਠੀਕ ਹੈ।
ਹੂੰ।
ਇੱਧਰਲੇ ਪਾਸੇ ਬਈ ਆਹ ਜਿਹੜੀ ਆਹ ਥਾਂ ਬਾਹਰ ਦੂਜਾ ਪਾਸਾ ਬਣਾਇਆ, ਐਂਟਰੀ ਦੂਜੀ ਕੀਤੀ ਹੋਈ ਆ।
ਹੈਂ?
ਆਹ ਰਸੋਈ ਦੀ ਐਂਟਰੀ ਆਹ ਵਾਸ਼ਰੂਮ ਨਾਲ ਜੁੜਿਆ ਹੋਇਆ, ਸਿੰਕ ਵਾਲੀ ਜਗ੍ਹਾ ਹੋ ਗਈ।
ਆਹ ਸਿੰਕ ਵਾਲੀ ਜਗ੍ਹਾ ਆ ਗਈ, ਬਰਤਨ ਧੋਣ ਵਾਲੀ। ਹਾਂ, ਆਹ ਸਿੰਕ ਵਾਲੀ ਜਗ੍ਹਾ ਆ ਗਈ।
ਠੀਕ ਹੈ। ਤੇ ਇੱਕ ਐਂਟਰੀ ਤੁਸੀਂ ਇੱਧਰੋਂ ਕਰਾ ਰੱਖੀ ਹੈ ਨਾ।
ਹਾਂ, ਇਹ ਐਂਟਰੀ ਇੱਧਰੋਂ।
ਮਤਲਬ ਆਪਣੇ ਪਿੰਡਾਂ 'ਚ ਹੁੰਦਾ ਕਈ ਵਾਰ ਵੀ ਫੰਕਸ਼ਨ ਫੰਕਸ਼ਨਾਂ ਤੇ ਬਾਹਰ ਖੁੱਲੇ 'ਚ ਰਸੋਈ ਰੱਖ ਦਿੰਦੇ ਆ ਵੀ ਆਹ ਕਦੇ ਖੁੱਲੇ,
ਹਾਂ ਹਾਂ ਹਾਂ, ਇੱਥੇ ਫਿਰ ਇਹਨਾਂ ਦਾ ਚੁੱਲ੍ਹਾ ਚੌਕਾ ਬਣੂਗਾ।
ਹਾਂ ਵੀ ਕੁੱਲ ਚੁੱਲ੍ਹੇ ਚੌਕੇ ਵਾਸਤੇ ਹੋ ਗਏ ਵੀ ਪਿੰਡਾਂ 'ਚ ਆਦਤ ਹੁੰਦੀ ਹੈ ਨਾ ਵੀ ਆਪਾਂ ਨੂੰ ਬਾਹਰ ਬਹਿ ਕੇ ਵੀ ਆਪਾਂ ਹੱਥ ਨੂੰ ਬਹਿ ਕੇ ਖਾਂਦੇ, ਉਹਦੇ ਵਾਸਤੇ ਵੀ ਆਹ ਥਾਂ ਰੱਖੀ ਹੈ।
ਹਾਂ, ਉੱਪਰ। ਹਾਂ ਹਾਂ, ਆਹ ਉੱਪਰ ਰਸੋਈ ਆ ਗਈ।
ਬਹੁਤ ਵਧੀਆ ਡਿਜ਼ਾਈਨ। ਡਿਜ਼ਾਈਨ ਬਈ ਕਿੱਥੋਂ ਬਣਵਾਇਆ ਇਸ ਘਰ ਦਾ?
ਇਸ ਦਾ ਜੀ।
ਜੀ ਸਾਰਥੀ।
ਹਾਂ।
ਠੀਕ ਹੈ, ਗੰਗਾਨਗਰ ਤੋਂ ਨੇ ਸ਼ਾਇਦ ਹੈ ਨਾ? ਗੰਗਾਨਗਰ ਤੋਂ ਵੀ ਹੈਗੇ ਉਹ, ਸਾਦੁਲ ਸ਼ਹਿਰ ਤੋਂ ਵਿਜੇ ਸਾਰਥੀ।
ਨਹੀਂ ਨਹੀਂ, ਸ਼ਾਦੁਲ ਸ਼ਹਿਰ ਤੇ ਹੈ। ਹਾਂ, ਵਿਜੇ ਸਾਰਥੀ ਤੇ ਬਣਾਇਆ।
ਬਹੁਤ ਸੋਹਣਾ ਡਿਜ਼ਾਈਨ ਬਣਾਇਆ, ਜਿਵੇਂ ਆਹ ਕਰਕੇ ਪੱਲੇ ਵੀ ਛੜੇ ਹੋਏ ਕਦੀਆਂ ਮਾੜਾ ਉੱਪਰ ਵਿਖਾਓ ਜੀ ਯਾਰ।
ਹਾਂ ਹਾਂ। ਹੂੰ।
ਇੱਕ ਬਾਈ ਪੌੜੀ ਮੈਂ ਵੇਖ ਰਿਹਾ ਸੀਗਾ, ਪੌੜੀ ਦਾ ਡਿਜ਼ਾਈਨ ਥੋੜਾ ਵੈਸੇ ਤਾਂ ਐਲਡ ਪੌੜੀ ਮੈਂ ਵੇਖੀ ਹੈ ਕਈ ਵਾਰ ਇਹਦੇ ਹਨਾ।
ਹਾਂਜੀ।
ਆਹ ਤੁਸੀਂ ਆਹੀ ਕਾਹਤੋਂ ਬਣਵਾਈ ਗਈ? ਨਕਸ਼ੇ ਦੇ ਵਿੱਚ ਆ ਸੀਗੀ ਜਾਂ ਤੁਸੀਂ ਆਪ ਕੀਤਾ ਇਹਦਾ ਕੰਮ?
ਨਹੀਂ, ਇਹ ਤਾਂ ਨਕਸ਼ੇ ਤਾਂ ਨਹੀਂ ਸੀਗੀ।
ਠੀਕ ਹੈ ਜੀ।
ਇਹ ਮਾਲਕ ਤਾਂ ਕਹਿੰਦੇ ਸੈਂਪਲ ਹੀ ਬਣਾ ਦਿਓ ਫਿਰ।
ਜਿਹੜੀ ਸਿੱਧੀ ਆਪਾਂ ਧਰਦੇ ਹੁੰਦੇ ਆ।
ਹਾਂ, ਸਿੱਧੀ, ਪਰ ਅਸੀਂ ਆ ਜੈਡ ਵਾਲੀ ਬਣਾਈ ਹੈ ਫਿਰ।
ਬਹੁਤ ਵਧੀਆ ਲੱਗੀਆਂ ਵੇਖਣ 'ਚ ਨਾ ਵੀ ਥੱਲੋਂ ਇੰਟੀਰੀਅਰ ਦੇ ਵਿੱਚ ਵੀ ਮੰਨ ਲਓ ਵੀ ਬੰਦਾ ਇੱਥੇ ਲੋਬੀ 'ਚ ਬੈਠਾ ਵੀ ਵੇਖਣ ਨੂੰ ਬੜੀ ਸੋਹਣੀ ਲੱਗਦੀ ਹੈ।
ਹਾਂ ਹਾਂ
ਤੇ ਬਾਈ ਆਹ ਪੌੜੀ ਉਹ ਮਜ਼ਬੂਤ ਰਹਿੰਦੀ ਹੈ ਬਈ?
ਹਾਂਜੀ। ਹਾਂ, ਮਜ਼ਬੂਤ ਪੂਰੀ।
ਇਹ 'ਚ ਵੀ ਆਪਾਂ ਕਹੀਏ ਵੀ ਉਹ ਹਿੱਲਦੀ ਟੁੱਲਦੀ ਤੇ ਫਿਰ ਕੰਪਨ ਜੀ ਹੁੰਦੀ ਹੋਵੇ, ਉਹ ਚੀਜ਼ ਨਹੀਂ ਹੁੰਦੀ ਨਾ।
ਨਹੀਂ ਨਹੀਂ, ਹਲਦੀ ਨਹੀਂ ਹਲਦੀ ਜੀ। ਹਾਂ, ਪੂਰੀ।
ਠੀਕ ਹੈ ਬਾਈ। ਉੱਪਰ ਆ ਗਿਆ।
ਹੁਣ ਤੁਸੀਂ ਵੇਖ ਲਓ, ਚੜੀ ਜਾਂਦੇ ਉੱਪਰ, ਧੜਕਦੀ ਹੈ।
ਨਹੀਂ, ਬਹੁਤ ਸਹੀ ਹੈ। ਉੱਪਰ ਬਾਈ ਕਿੰਨੇ ਦੋ ਕਮਰੇ ਬਣੇ ਆ ਇੱਥੇ?
ਹਾਂ ਹਾਂ, ਉੱਪਰ ਦੋ ਕਮਰੇ ਬਣੇ ਆ ਜੀ।
ਠੀਕ ਆ ਬਈ, ਇੱਕ ਆਹ ਕਮਰਾ ਹੋ ਗਿਆ
ਹਾਂ, ਇੱਕ ਆ ਦੋ ਬੈੱਡਰੂਮ ਬਣੇ ਆ।
ਤੇ ਆਹ ਆਪਣੇ ਛੱਤ ਦਾ ਡਿਜ਼ਾਈਨ ਹੋ ਗਿਆ ਨਾ।
ਹਾਂਜੀ।
ਠੀਕ ਆ ਬਾਈ। ਉੱਪਰ ਵੀ ਬਹੁਤ ਵਧੀਆ ਸੋਹਣਾ ਬਣਾਇਆ ਨਾ, ਖੁੱਲੀ ਖੁੱਲੀ ਥਾਂ ਵੀ ਬੰਦਾ ਕਵੇ ਵੀ ਵਧੀਆ ਫੀਲ ਹੁੰਦੀ ਆ।
ਹਾਂ ਹਾਂ
ਬਾਹਰੋਂ ਵੇਖੀ ਮਾੜਾ ਜਿਹਾ।
ਇੱਕ ਇੱਧਰ ਬਾਥਰੂਮ ਹੋ ਗਿਆ।
ਅਟੈਚ ਬਾਥਰੂਮ ਉਹਦੇ ਨਾਲ ਹੋ ਗਿਆ।
ਉੱਪਰ ਬਣਾਉਣ ਦੀ ਸਕੀਮ ਹੀ ਨਹੀਂ ਸੀ।
ਅੱਛਾ।
ਫਿਰ ਅਸੀਂ ਕਿਹਾ ਪੌੜੀ ਤੋਂ ਤੁਸੀਂ ਚੜਾਓ, ਪੌੜੀ ਚੜਾਈ।
ਠੀਕ ਹੈ ਜੀ।
ਫਿਰ ਆਹ ਹੈ ਇਹਨਾਂ ਦੀ ਛੱਤਣ ਦੀ ਸਕੀਮ ਹੈ ਨਹੀਂ ਸੀ, Architect ਨੇ ਵੀ ਇਸ ਦਾ ਉਹ ਨਹੀਂ ਦਿੱਤਾ ਸੀਗਾ।
ਅੱਛਾ, ਨਕਸ਼ੇ 'ਚ ਹੈ ਨਹੀਂ ਸੀ ਆ ਚੀਜ਼।
ਆਹ ਹੈ ਉੱਪਰ ਜਿਹੜੀ ਛੱਤੀ ਹੈ ਨਕਸ਼ੇ 'ਚ ਹੈ ਨਹੀਂ, Architect ਵੀ ਕਹਿੰਦਾ ਇਸ ਨੂੰ ਉੱਪਰ ਰੱਖੋ।
ਠੀਕ ਹੈ।
ਫਿਰ ਅਸੀਂ ਆਖਿਆ ਵੀ ਤੁਸੀਂ ਉੱਪਰ ਪੌੜੀ ਛੱਤ ਲਓ।
ਠੀਕ ਹੈ ਜੀ।
ਉੱਪਰ ਪੌੜੀ ਛੱਤ ਲਓਗੇ ਫਿਰ ਮੀਂਹ ਕਣੀ ਆਊਗੀ, ਇੱਥੇ ਕੋਈ ਤੁਹਾਡਾ ਸਮਾਨ ਵੀ ਪਿਆ ਰਹੂ, ਕੋਈ ਹੋਰ ਹੈ ਖਰਾਬ।
ਖਰਾਬ ਨਹੀਂ ਹੁੰਦਾ। ਮਾੜਾ ਉੱਪਰ ਵੀ ਵੇਖ ਲਈਏ ਤੂੰ ਆ ਕੇ।
ਹੈਂ।
ਵੀ ਆਹ ਜਿਹੜੀ ਆਹ ਪੌੜੀ ਕੱਢੀ ਆ ਤੁਸੀਂ ਆਪਦੇ ਹਿਸਾਬ ਨਾਲ ਕੱਢੀ ਆ, ਵੀ ਆਹ ਨਕਸ਼ੇ 'ਚ ਹੈ ਨਹੀਂ ਸੀਗੀ, ਵੀ ਆਪਦੀ ਸੂਝ-ਬੂਝ ਸਮਝਦਾਰੀ ਨਾਲ।
ਹਾਂ ਹਾਂ, ਨਹੀਂ ਆਹ ਉਹ ਜਿਹੜੀ ਛੱਤੀ ਹੈ ਉਹ ਅਸੀਂ ਆਪ ਨਹੀਂ ਛੱਤੀ ਹੈ, Architect ਨੇ ਨਹੀਂ ਦਿੱਤੀ ਛੱਤ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਉੱਪਰ ਵੀ ਖੁੱਲਾ ਹੋ ਗਿਆ। ਤੇ ਹਰ ਬਾਥਰੂਮ ਦੀ ਬਈ ਅਲੱਗ ਪਾਈਪਾਂ ਲਾਈਆਂ ਤਾਂ ਜੋੜ।
ਹਾਂ, ਹਰ ਇੱਕ ਬਾਥਰੂਮ ਦੀ ਅਲੱਗ ਪਾਈਪ ਹੈ।
ਠੀਕ ਹੈ। ਆਹ ਇਹਦਾ ਇਹੀ ਫਾਇਦਾ ਹੁੰਦਾ ਨਾ ਵੀ ਮੈਂ ਕਈ ਵਾਰ ਵੇਖਿਆ ਵੀ ਕਈ ਵਾਰ ਇੱਕ ਸਿੰਗਲ ਪਾਈਪ ਹੁੰਦੀ ਉਹ ਖਰਾਬ ਹੋ ਜਾਏ, ਸਾਰੇ ਦੀ ਸਪਲਾਈ ਰੁਕ ਜਾਂਦੀ ਹੈ।
ਹਾਂ ਹਾਂ, ਨਹੀਂ ਹਰ ਇੱਕ ਬਾਥਰੂਮ ਦੀ ਅਲੱਗ ਅਲੱਗ ਪਾਈਪ ਹੈ।
ਵੀ ਇਹਦਾ ਫਾਇਦਾ ਹੋ ਗਿਆ ਵੀ ਕੋਈ ਦਿੱਕਤ ਆਊਗੀ ਵੀ ਇਕੱਲੇ ਇਕੱਲੇ ਬਾਥਰੂਮ 'ਚ ਕੋਈ ਦਿੱਕਤ ਨਹੀਂ, ਸਾਫ਼ ਸਫਾਈ ਕਰਨੀ ਸੌਖੀ ਹੈਗੀ ਆ ਤੇ ਕਨੈਕਸ਼ਨ ਵੀ ਸੌਖਾ ਜੁੜ ਰਹਿੰਦਾ।
ਹਾਂ ਹਾਂ, ਦਿੱਕਤ ਨਹੀਂ ਆਉਂਦੀ। ਹਾਂ ਹਾਂ,
ਠੀਕ ਹੈ ਬਾਈ। ਤੇ ਆਹ ਸਾਰਾ ਏਰੀਆ ਤੁਸੀਂ ਕਿਹਾ ਸੀਗਾ ਵੀ ਕਿੰਨਾ 110 ਬਾਈ ਕਿੰਨਾ ਸੀਗਾ?
110
ਬਾਉਂਡਰੀ ਵਾਲ ਤੋਂ ਲਾ ਕੇ ਸਾਰਾ
ਬਾਉਂਡਰੀ ਵਾਲ ਤੇ 110 ਬਾਈ 135 ਫੁੱਟ ਹੈ ਜੀ ਸਾਰਾ।
110 ਬਾਈ 135।
ਹਾਂ, ਸਾਰਾ ਪਲਾਟ।
ਠੀਕ ਹੈ ਬਾਈ, ਬਹੁਤ ਹੀ ਸੋਹਣੀ ਕੋਠੀ ਬਣਾਈ ਹੋਈ ਹੈ ਬਾਈ। ਲੈ ਇਧਰ ਨੂੰ ਲਿਆ। ਇੱਕ ਬਾਈ ਜਿਵੇਂ ਆਹ ਚੀਜ਼ ਬਣਾਈ ਹੈ, ਆਹ ਵੀ ਨਕਸ਼ੇ ਦੇ ਵਿੱਚ ਸੀਗੀ, ਕਿਉਂਕਿ ਇਹਦਾ ਆਹ ਫਾਇਦਾ ਨਾ, ਮੈਂ ਕਈ ਵਾਰ ਵੇਖੀ ਹੈ ਚੀਜ਼ ਵੀ ਆਪਾਂ ਕਮਰੇ ਚੋਂ ਬਾਹਰ ਆ ਕੇ ਬੰਦਾ ਮੀਂਹ ਪੈਂਦਾ, ਬੰਦੇ ਨੇ ਬਾਹਰ ਬੈਠਣਾ ਹੋਵੇ ਹਨਾ, ਵੀ ਵੇਖਣ ਨੂੰ ਬੜੀ ਸੋਹਣੀ ਚੀਜ਼ ਲੱਗਦੀ ਹੈ।
ਹਾਂਜੀ ਹਾਂਜੀ, ਨਕਸ਼ੇ ਸੀਗੇ। ਹਾਂ ਹਾਂ ਹਾਂ,
ਤੇ ਬਾਈ ਘਰ ਚ ਕੋਲਮ ਤੇ ਬੀਮ ਕਿੰਨੇ ਪਾਏ ਆਪਾਂ?
ਆਪਣੇ ਇਹਦੇ ਜਿਹੜੇ ਦੀਵਾਰਾਂ ਦੇ ਵਿੱਚੋਂ 7 ਕਾਲਮ ਹੈ ਜੀ ਖੜੇ, ਤੇ ਬਾਕੀ 4 ਆਹ ਪੋਰਚ ਦੇ ਆ ਗਏ।
ਠੀਕ ਹੈ ਜੀ। ਪੋਰਚ ਤੇ 4 ਹੋ ਗਏ, 11 ਕੋਲਮ ਹੋ ਗਏ ਘਰ ਚ।
ਹਾਂ ਹਾਂ, 11 ਕਾਲਮ ਹੋ ਗਏ।
ਠੀਕ ਹੈ ਜੀ। ਠੀਕ ਹੈ ਬਾਈ। ਤੇ ਉਹ ਮਗਰਲੀ ਥਾਂ ਬਾਈ ਉਹ?
ਨੇ ਪਸ਼ੂਆਂ ਵਾਸਤੇ ਇੱਕ, ਇੱਕ ਤੂੜੀ ਵਾਲਾ ਹੈ ਜੀ।
ਠੀਕ ਹੈ ਬਾਈ, ਇੱਕ ਤੂੜੀ ਵਾਲਾ ਕਰਤਾ ਗਾ।
ਹਾਂ, ਉਹ ਉੱਥੇ ਦੀਵਾਰ ਕੱਢਣੀ ਹੈ, ਪਸ਼ੂਆਂ ਦੇ ਉੱਥੇ ਗੇਟ ਲੱਗ ਜੂਗਾ, ਪਸ਼ੂ ਉੱਧਰ ਰਹਿ ਜਾਣਗੇ ਇੱਧਰ।
ਠੀਕ ਹੈ ਬਾਈ। ਅੱਛਾ, ਠੀਕ ਹੈ ਬਾਈ। ਆਪਾਂ ਪਿੰਡ 'ਚ ਰਹਿੰਦੇ ਹਾਂ ਤਾਂ ਵੀ ਜਿਵੇਂ ਪਿੰਡ ਦੇ ਆਪਣਾ ਕਲਚਰ ਹੁੰਦਾ ਉਸ ਹਿਸਾਬ ਨਾਲ ਵੀ ਆਪਾਂ ਚੀਜ਼ ਉਹ ਵੀ ਬਣਾਈ ਹੈ।
ਹਾਂ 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 ਹਾਂ, ਉਹ ਉੱਪਰ ਦੀਵਾਰ ਕੱਢ ਦੇਂਗੇ ਉੱਪਰ।
ਠੀਕ ਹੈ ਬਾਈ। ਉਹ ਅਲੱਗ ਹੋ ਜਾਊਗਾ ਪੋਰਸ਼ਨ, ਆਹ ਆਪਦਾ ਪੋਰਸ਼ਨ ਅਲੱਗ ਹੋ ਗਿਆ।
ਹਾਂ, ਉਹ ਆਹ ਪੋਰਸ਼ਨ ਅਲੱਗ ਹੋ ਜੂਗਾ, ਉਹ ਪੋਰਸ਼ਨ ਅਲੱਗ ਹੋ ਜੂਗਾ, ਉਹਦਾ ਪਿੱਛੇ ਗੇਟ ਛੱਡਤਾ ਇੱਕ।
ਠੀਕ ਹੈ, ਉਹ ਪੋਰਸ਼ਨ ਅਲੱਗ ਹੋ ਗਿਆ। ਠੀਕ ਹੈ ਬਾਈ। ਇੱਕ ਬਾਈ ਯਾਰ ਬਾਉਂਡਰੀ ਵਾਲ ਜਿਹੜੀ ਆ ਬਣਾਈ ਜਾਂਦੇ ਹੋ,
ਹਾਂਜੀ,
ਆ ਬੜੀ ਸੋਹਣੀ ਲੱਗੀ ਜਾਂਦੀ ਨਾ ਗਲਾਈ ਜੀ ਕਰਕੇ, ਆ ਤੁਸੀਂ ਆਪ ਕੀਤੀ ਹੈ ਆ ਵੀ ਨਕਸ਼ੇ 'ਚ ਹੀ ਸੀਗਾ?
ਨਹੀਂ ਇਹ ਨਕਸ਼ੇ 'ਚ ਨਹੀਂ ਦਿੱਤੀ ਜੀ, ਅਸੀਂ ਆਪ ਹੀ ਬਣਾਈ ਹੈ ਜੀ।
ਅੱਛਾ, ਤੇ ਇਹਦਾ ਬਈ ਆਹ ਵੀ ਡੀਪੀਸੀ ਪਾਈ ਇੱਥੋਂ ਨਾ ਨੀਂਹ ਕਰਕੇ ਵੀ ਇਹਦੇ ਉੱਤੋਂ ਸਲਾਬ ਨਾ ਆਵੇ ਜਾ ਕੇ।
ਹਾਂਜੀ, ਹਾਂ, ਡੀਪੀਸੀ ਪਾਈ ਹੈ ਇਹ ਵੀ ਉੱਪਰ। ਹਾਂ, ਸਲਾਬ ਨਾਲ ਉੱਪਰ।
ਠੀਕ ਹੈ। ਆਹ ਚੀਜ਼
ਹਾਂ, ਆਹ ਸਾਰੇ ਡੀਪੀਸੀ ਕਰੀਏ।
ਹਾਂ ਕਲਾਸੀਕਲ ਕੋਠੀ ਹੈਗੀ ਹੈ, ਮਾਡਰਨ ਕੋਠੀ, ਉਹਦੇ ਵਿੱਚ ਆਪਾਂ ਆਹ ਦੇਖੋ ਨਾਲ ਤਾਂ ਮਾਡਰਨ ਲੁੱਕ ਵੀ ਆਈ ਜਾਂਦਾ ਉਹਦੇ ਕੋਲਿਆ ਕਰਕੇ ਹੈ ਨਾ ਵੀ ਉਹ।
ਹਾਂ ਹਾਂ ਹਾਂਜੀ,
ਤੇ ਜਿਹੜੀ ਆ ਗਲਾਈ 'ਚ ਕਰਦੇ ਆ ਆਪਣੀ ਪੁਰਾਣੀ ਹਵੇਲੀ 'ਚ ਆਪਾਂ ਵੇਖਦੇ ਵੀ ਉਹ ਗਲਾਈ ਵਾਲੀ ਚੀਜ਼ਾਂ ਹੁੰਦੀ ਸੀਗੀਆਂ ਨਾ, ਵੀ ਆਹ ਵੀ ਬਹੁਤ ਸੋਹਣਾ ਲੱਗੀ ਜਾਂਦਾ।
ਹਾਂ ਹਾਂ ਹਾਂ
ਤੇ ਲਪਾਈ ਲਪੂਈ ਤੁਸੀਂ ਵਧੀਆ ਹੀ ਕਰਦੇ ਹੋ ਨਾ, ਕੋਈ ਦਿੱਕਤ ਹੀ ਨਹੀਂ ਗੀ।
ਹਾਂ
ਠੀਕ ਹੈ ਬਈ। ਬਈ ਓਵਰਆਲ ਕੋਠੀ ਹੈ ਨਾ ਬਹੁਤ ਵਧੀਆ ਲੱਗੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਆਪਣਾ ਟਾਈਮ ਦਿੱਤਾ ਹੈ ਨਾ ਕੀਮਤੀ, ਤੇ ਸਾਨੂੰ ਇਜਾਜ਼ਤ ਦਿੱਤੀ ਵੀ ਅਸੀਂ ਵੀਡੀਓ ਕਰ ਸਕੀਏ, ਤੇ ਤੁਸੀਂ ਆਪਣੀ ਜਾਣਕਾਰੀ ਜਿੰਨੀ ਵੀ ਦਿੱਤੀ ਸ਼ੇਅਰ ਕੀਤੀ।
ਹਾਂ, ਠੀਕ ਹੈ। ਹਾਂਜੀ।
ਤੇ ਉਹਦੇ ਨਾਲ ਹੀ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤੁਹਾਨੂੰ ਆਹ ਕੋਠੀ ਡਿਜ਼ਾਈਨ ਵਧੀਆ ਲੱਗਿਆ ਹੋਵੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕੋਠੀ ਕਿਹੋ ਜਿਹੀ ਲੱਗੀ। ਤੇ ਉਹਦੇ ਤੋਂ ਇਲਾਵਾ ਤੁਹਾਨੂੰ ਕੋਠੀ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਹੈ, ਤੁਸੀਂ ਕਦੋਂ ਵੀ ਕਮੈਂਟ ਕਰਕੇ ਜਾਂ ਮੈਨੂੰ ਫੋਨ ਕਰਕੇ ਪੁੱਛ ਸਕਦੇ ਹੋ। ਉਹ ਤੋਂ ਇਲਾਵਾ ਬਾਈ ਜੀ ਦਾ ਨੰਬਰ ਮੈਂ ਡਿਸਕ੍ਰਿਪਸ਼ਨ 'ਚ ਪਾ ਦੂੰਗਾ, ਤੁਸੀਂ ਇਹਨਾਂ ਨੂੰ ਵੀ ਫੋਨ ਕਰ ਸਕਦੇ ਹੋ। ਬਾਈ ਜੀ, ਆਪਣਾ ਇੱਕ ਵਾਰ ਨਾਮ ਤੇ ਨੰਬਰ ਦੁਬਾਰਾ ਦੱਸ ਦਿਓ ਜੀ।
ਮੇਰਾ ਨਾਮ ਜੀ ਰਘਵੀਰ ਸਿੰਘ ਉਰਫ ਰਾਜੂ, ਨੰਬਰ ਮੇਰਾ ਹੈਗਾ ਮੋਬਾਈਲ ਜੀ 99821 48962।
ਠੀਕ ਹੈ ਜੀ, ਇਹਦੇ ਨਾਲ ਹੀ ਆਪਾਂ ਇਜਾਜ਼ਤ ਲਵਾਂਗੇ। ਸਤਿ ਸ਼੍ਰੀ ਅਕਾਲ।